ਧੱਕਾ ਬਰਦਾਸ਼ਤ ਨਹੀਂ। ਕਿਸਾਨਾਂ ਨੇ ਨਕਾਰਿਆ ਸਰਕਾਰ ਦਾ ਸੱਦਾ, ਪਹਿਲਾਂ ਰਿਹਾਈ, ਬਾਕੀ ਬਾਅਦ ਵਿੱਚ। ਬੀਤੇ ਦਿਨੀ ਕਿਸਾਨਾਂ ਤੇ ਐਕਸ਼ਨ ਹੋਇਆ। ਸ਼ੰਭੂ ਤੇ ਖਨੌਰੀ ਮੋਰਚਿਆਂ ਨੂੰ ਖਾਲੀ ਕਰਵਾ ਲਿਆ ਗਿਆ। ਕੇਂਦਰ ਨਾਲ ਮੀਟਿੰਗ ਤੋਂ ਆ ਰਹੇ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਅਗਲੇ ਹੀ ਦਿਨ ਸਰਕਾਰ ਨੇ SKM ਅਤੇ ਉਗਰਾਹਾਂ ਜਥੇਬੰਦੀ ਨੂੰ ਮੀਟਿੰਗ ਲਈ ਸੱਦਾ ਭੇਜ ਦਿੱਤਾ, ਜਿਸ ਨੂੰ ਲੈ ਕੇ ਉਗਰਾਹਾਂ ਜਥੇਬੰਦੀ ਨੇ ਤਾਂ ਸਵੇਰੇ ਹੀ ਮੀਟਿੰਗ 'ਚ ਆਉਣ ਤੋਂ ਇਨਕਾਰ ਕਰ ਦਿੱਤਾ ਸੀ। ਉਹਨਾਂ ਨੇ ਸਾਫ਼ ਕਹਿ ਦਿੱਤਾ ਸੀ ਕਿ ਜਿਵੇਂ SKM ਗੈਰ ਸਿਆਸੀ ਦੇ ਆਗੂਆਂ ਨੂੰ ਹਿਰਾਸਤ ਵਿੱਚ ਲਿਆ, ਸਾਨੂੰ ਡਰ ਹੈ ਕਿ ਉਸੇ ਤਰ੍ਹਾਂ ਮੀਟਿੰਗ ਵਿੱਚ ਬੁਲਾ ਕੇ ਸਾਨੂੰ ਵੀ ਗ੍ਰਿਫਤਾਰ ਕਰ ਲੈਣਗੇ।
ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲੇ ਆਗੂਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ, ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ, ਕੀ ਗਰੰਟੀ ਹੈ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ? ਤੇ ਦੂਜੀ ਗੱਲ, 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਵੀ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਕ ਨਹੀਂ ਬਣਦੀ।
ਦੂਜੇ ਪਾਸੇ ਹੁਣ ਨਜ਼ਰਾਂ SKM ਤੇ ਸਨ ਕਿ ਉਹ ਕਿਸਾਨਾਂ ਤੇ ਹੋਏ ਇਸ ਐਕਸ਼ਨ ਦੇ ਵਿਚਾਲੇ ਸਰਕਾਰ ਦੇ ਸੱਦੇ ਨੂੰ ਪ੍ਰਵਾਨ ਕਰਨਗੇ। SKM ਨੇ ਮੀਟਿੰਗ ਕੀਤੀ ਤੇ ਸਰਕਾਰ ਦੇ ਸੱਦੇ ਨੂੰ ਨਕਾਰ ਦਿੱਤਾ। ਕਿਹਾ ਕਿ ਇੱਕ ਪਾਸੇ ਸਾਡੇ ਤੇ ਇਹ ਜ਼ਬਰ ਢਾਹ ਰਹੇ ਨੇ ਤੇ ਦੂਜੇ ਪਾਸੇ ਸਾਨੂੰ ਗੱਲਬਾਤ ਲਈ ਕਹਿ ਰਹੇ ਨੇ, ਇਹ ਨਹੀਂ ਚੱਲੇਗਾ। SKM ਨੇ ਕਿਹਾ ਕਿ ਪਹਿਲਾਂ ਬਿਨਾਂ ਸ਼ਰਤ ਸਾਡੇ ਗ੍ਰਿਫਤਾਰ ਸਾਥੀ ਰਿਹਾ ਕੀਤੇ ਜਾਣ। ਨਾਲ ਹੀ ਐਲਾਨ ਕਰ ਦਿੱਤਾ ਕਿ 28 ਮਾਰਚ ਨੂੰ ਪੂਰੇ ਸੂਬੇ ਵਿੱਚ ਜ਼ਬਰ ਵਿਰੋਧੀ ਦਿਵਸ ਮਨਾਇਆ ਜਾਏਗਾ। ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ ਜਾਣਗੇ।
28 ਤਰੀਕ ਨੂੰ ਇਸ ਜ਼ਬਰ ਦੇ ਖਿਲਾਫ ਆਵਾਜ਼ ਉਠਾਵਾਂਗੇ। ਮੰਗ ਕੀਤੀ ਜਾਊਗੀ ਕਿ ਸਾਰੇ ਕਿਸਾਨ ਆਗੂ ਫੌਰੀ ਰਿਹਾ ਕੀਤੇ ਜਾਣ, ਉਹਨਾਂ ਦਾ ਸਾਜੋ ਸਮਾਨ ਵਿੱਚ ਹੀ ਉਹਨਾਂ ਦੇ ਸੰਦ, ਟਰੈਕਟਰ, ਜੋ ਕੁਝ ਵੀ ਹੈ ਉਹ ਵਾਪਸ ਕੀਤਾ ਜਾਵੇ ਉਹਨਾਂ ਨੂੰ, ਔਰ ਪੰਜਾਬ ਦੇ ਲੋਕਾਂ ਨੂੰ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਪੂਰੀ ਜਾਣਕਾਰੀ ਹੈ ਜਿਹੜੀ ਉਹ ਮੁਹੱਈਆ ਕਰਾਈ ਜਾਵੇ। ਇਹ ਸਾਰੀਆਂ ਗੱਲਾਂ ਦੇ ਨਾਲ ਨਾਲ ਜਿਹੜੇ ਹੋਰ ਰਿਪਰੈਸ਼ਨ ਦੇ ਇਸ਼ੂ ਨੇ, ਚਾਹੇ ਉਹ ਕਰਨਲ ਸਾਹਿਬ ਵਾਲਾ, ਜੇ ਵਿਦਿਆਰਥੀ ਬਹਾਲ ਨਾ ਕੀਤਾ, ਉਹਦੀ ਐਂਟਰੀ ਨਾ ਖੋਲੀ, ਇਹ ਸਾਰੀਆਂ ਚੀਜ਼ਾਂ ਤੇ 28 ਤਰੀਕ ਨੂੰ ਵੱਡੇ ਪ੍ਰਦਰਸ਼ਨ ਜ਼ਿਲ੍ਹਾ ਕੇਂਦਰਾਂ ਤੇ ਮੁਜ਼ਾਹਰੇ ਕਰਕੇ ਧਰਨੇ ਦਿੱਤੇ ਜਾਣਗੇ ਔਰ ਉਸ ਸਮੇਂ ਮੰਗ ਪੱਤਰ ਹੈ ਜਿਹੜਾ ਉਹ ਸਪਸ਼ਟ ਸਰਕਾਰ ਨੂੰ ਦਿੱਤਾ ਜਾਊ। ਜਿੰਨੀ ਦੇਰ ਤੱਕ ਪੰਜਾਬ ਸਰਕਾਰ ਇਸ ਮਾਮਲੇ 'ਚ ਇਹ ਰਿਪਰੈਸ਼ਨ ਬੰਦ ਕਰਕੇ ਇੱਕ ਸਾਜ਼ਗਾਰ ਮਾਹੌਲ ਨਹੀਂ ਬਣਾਉਂਦੀ, ਉਨੀ ਦੇਰ ਤੱਕ ਸਾਡੇ ਲਈ ਮੁਨਾਸਬ ਨਹੀਂ ਹੈਗਾ ਕਿ ਅਸੀਂ ਸਰਕਾਰ ਨਾਲ ਪੰਜਾਬ ਦੀਆਂ ਮੰਗਾਂ ਤੇ ਕੋਈ ਵੀ ਹਾਲੇ ਚਰਚਾ ਕਰੀਏ।
ਹਾਂ, ਉਹ ਕਹਿੰਦੇ ਸੀ ਵੀ ਅਸੀਂ ਮੀਟਿੰਗ ਦਵਾਈ ਸੀ, ਤੁਹਾਨੂੰ ਮੀਟਿੰਗ 'ਚ ਜਾਣਾ ਚਾਹੀਦਾ ਸੀਗਾ। ਅਸੀਂ ਕਿਹਾ ਵੀ ਤੁਸੀਂ ਮਾਹੌਲ ਠੀਕ ਕਰ ਲਓ, ਮੀਟਿੰਗ ਤੋਂ ਅਸੀਂ ਨਹੀਂ ਭੱਜਦੇ ਤੇ ਅਸੀਂ ਟਕਰਾਵ ਅਸੀਂ ਨਹੀਂ ਚਾਹੁੰਦੇ। ਜੇ ਸਰਕਾਰ ਟਕਰਾਅ ਚਾਹੁੰਦੀ ਹੈ ਤਾਂ ਅਸੀਂ ਟਕਰਾਅ ਕਰਨ ਨੂੰ ਤਿਆਰ ਹਾਂ, ਪਰ ਅਸੀਂ ਨਹੀਂ ਚਾਹੁੰਦੇ ਵੀ ਜੋ ਸਾਜ਼ਗਾਰ ਗੱਲਾਂ ਨੇ ਉਹ ਸਾਡੀਆਂ ਹੋ ਜਾਣ। ਤੁਸੀਂ ਆਹ ਜਿਹੜਾ ਸਾਡੇ ਬੰਦੇ ਛੱਡੋ, ਸਾਡਾ ਸਮਾਨ ਮੋੜ ਦਿਓ, ਉਸ ਤੋਂ ਬਾਅਦ ਜਦੋਂ ਤੁਸੀਂ ਮੀਟਿੰਗ ਲੈ ਕੇ ਆਓਗੇ ਤਾਂ ਅਸੀਂ ਮੀਟਿੰਗ 'ਚ ਹਾਜ਼ਰ ਹੋਵਾਂਗੇ।
ਇੱਕ ਪਾਸੇ ਕਿਸਾਨਾਂ ਨੇ ਸੱਦਾ ਨਕਾਰਿਆ ਤਾਂ ਦੂਜੇ ਪਾਸੇ ਸਰਕਾਰ ਵੱਲੋਂ ਮੁੜ ਕਿਸਾਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ। ਰਿਟਾਇਰਡ ADGP ਅਤੇ ਰਿਟਾਇਰਡ DIG ਕਿਸਾਨਾਂ ਕੋਲ ਪਹੁੰਚੇ, ਜਿਨ੍ਹਾਂ ਨੂੰ ਕਿਸਾਨਾਂ ਨੇ ਬਰੰਗ ਵਾਪਸ ਭੇਜ ਦਿੱਤਾ।
ਮੀਟਿੰਗ ਰੱਖੀ ਜਾਊਗੀ ਔਰ ਮੈਨੂੰ ਤਾਂ ਆਪ ਸੁਨੇਹਾ ਆ ਗਿਆ ਸੀ ਵੀ ਉਹ ਕਹਿੰਦੇ ਫੇਰ ਰੱਖ ਲਓ। ਗੱਲ ਵੇਖੋ, ਗੱਲਬਾਤ ਔਰ ਮੇਰਾ ਹਮੇਸ਼ਾ ਖੁੱਲਾ ਸੱਦਾ ਮੇਰਾ, ਮੈਂ ਕਦੇ ਵੀ ਇਹੋ ਜਿਹੀ ਗੱਲ ਨਹੀਂ ਕਰਦਾ। ਗੱਲਬਾਤ ਰਾਹੀਂ ਹਾਂ ਹੋ ਸਕਦਾ ਬਹੁਤ ਸਾਰੀਆਂ ਗੱਲਾਂ ਦਾ ਉਹਨਾਂ ਦਾ ਤਜਰਬਾ, ਉਹ ਸਿਆਣੇ ਲੋਕ ਆ, ਉਹ ਵੀ ਸਾਨੂੰ ਦੱਸ ਸਕਦੇ।
ਜਿਹਦੇ ਵਿੱਚ ਸਾਰੇ ਹੀ SKM ਦੇ ਲੀਡਰ ਸਾਹਿਬਾਨ ਸੀਗੇ, ਉਹਨਾਂ ਨੇ ਆਪਣੀ ਮੀਟਿੰਗ ਦੇ ਵਿੱਚ ਇਹ ਡਿਸਾਈਡ ਕੀਤਾ ਕਿ ਜਿਹੜਾ 26 ਤਰੀਕ ਨੂੰ ਉਹਨਾਂ ਨੇ ਮਾਰਚ ਕਰਨਾ ਸੀਗਾ ਅਸੈਂਬਲੀ ਸੈਸ਼ਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ, ਉਹਨਾਂ ਨਾਲ ਸਾਡੀ ਗੱਲਬਾਤ ਵੀ ਚੱਲਦੀ ਸੀਗੀ। ਅੱਜ ਅਦਰਵਾਈਜ਼ ਮੀਟਿੰਗ ਵੀ ਰੱਖੀ ਸੀ, ਉਹਨਾਂ ਨੇ ਉਹ ਜਿਹੜਾ ਮਾਰਚ ਹੈ ਉਹਨੂੰ ਖਤਮ ਕੀਤਾ ਹੈਗਾ। ਔਰ ਕਿਉਂਕਿ ਲਾਸਟ ਮੀਟਿੰਗ ਦੇ ਵਿੱਚ ਇਹੀ ਚਰਚਾਵਾਂ ਚੱਲੀਆਂ ਸੀਗੀਆਂ ਮਾਨਯੋਗ CM ਸਾਹਿਬ ਵੱਲੋਂ ਕਿ ਚਰਚਾ ਲਈ ਹਮੇਸ਼ਾ ਓਪਨ ਹੈ, ਕਿਉਂਕਿ ਕਿਸਾਨੀ ਮੁੱਦਿਆਂ ਤੇ ਹਮੇਸ਼ਾ ਗੱਲ ਲਈ ਤਿਆਰ ਹੈ, ਲੇਕਿਨ ਆਪਾਂ ਇਹ ਗੱਲ ਨਾ ਕਰੀਏ ਕਿ ਆਪਾਂ ਮਾਰਚ ਕਰਨਾ, ਧਰਨੇ ਦੇਣੇ ਫੇਰ ਹੈ। ਉਹ ਅੱਜ ਇਹਨਾਂ ਦੀ ਜਿਹੜੀ ਗੱਲ ਇਹਨਾਂ ਨੇ ਰੱਖੀ ਹੈ ਕਿ ਅਸੀਂ ਕੋਈ ਕਨਫਲਿਕਟ ਕਰਕੇ ਫੇਰ ਨਹੀਂ ਮੀਟਿੰਗਾਂ ਕਰਨੀਆਂ, ਇਹਨਾਂ ਨੇ ਉਹ ਪੋਸਟਪੋਨ ਕਰ ਦਿੱਤਾ, ਉਹ ਖਤਮ ਕਰ ਦਿੱਤਾ। ਔਰ ਜਿਹੜੇ ਉਹ ਇਸ਼ੂਜ਼ ਦੇ ਉੱਤੇ ਕਿਸਾਨੀ ਮੁੱਦਿਆਂ ਤੇ, ਕਿਉਂਕਿ ਇਹ ਤਾਂ ਕੰਟੀਨਿਊਸ ਪ੍ਰੋਸੈਸ ਹੈ, ਉਸ ਤੇ ਇੱਕ ਫੇਰ ਦੁਬਾਰਾ ਤੋਂ ਮੀਟਿੰਗ ਹੋਏਗੀ ਜਿਹਦੇ ਵਿੱਚ ਮੰਤਰੀ ਸਾਹਿਬਾਨ ਆਉਣਗੇ, ਉਹ ਆਉਣਗੇ, ਜਿਹਦੇ ਵਿੱਚ ਇਹ ਨਹੀਂ ਪ੍ਰੈਸ਼ਰ ਹੋਏਗਾ ਕਿ ਹੁਣ ਅਸੀਂ ਧਰਨਾ ਦੇਣਾ ਜਾਂ ਮਾਰਚ ਕਰਨਾ। ਸੋ ਮੈਂ ਸਮਝਦਾ ਬਹੁਤ ਵਧੀਆ ਗੱਲ ਹੋਈ ਹੈ, ਜਿਹਦੇ ਨਾਲ ਜਿਹੜਾ ਪੰਜਾਬ ਦੇ ਐਗਰੀਕਲਚਰ ਦੇ ਬਾਰੇ ਜਾਂ ਹੋਰ ਹੈ, ਉਹ ਜਿਹੜੇ ਆ ਚੰਗਾ ਮਾਹੌਲ ਦੇ ਵਿੱਚ ਉਹ ਜਿਹੜੀਆਂ ਮੀਟਿੰਗਸ ਹੋਣਗੀਆਂ।
ਉਹ ਮੀਟਿੰਗ ਕਦੋਂ ਰੱਖੀਆਂ ਜਾਣਗੀਆਂ?
ਉਹ ਫਿਰ ਨੈਕਸਟ ਹੈ ਜੀ, ਇਹ ਸੈਸ਼ਨ ਵਗੈਰਾ ਤੋਂ ਬਾਅਦ ਫਿਰ ਦੁਬਾਰਾ ਰੱਖਿਆ ਜਾਊ।
ਇੱਕ ਪਾਸੇ ਮੁੱਖ ਮੰਤਰੀ ਕਹਿੰਦੇ ਨੇ ਕਿ ਸਾਰੇ ਮੁੱਦੇ ਕੇਂਦਰ ਦੇ ਨਾਲ ਸੰਬੰਧਿਤ ਨੇ, ਦੂਜੇ ਪਾਸੇ ਕਿਸਾਨਾਂ ਨੂੰ ਗੱਲਬਾਤ ਦਾ ਸੱਦਾ ਵੀ ਦਿੱਤਾ ਜਾਂਦਾ ਹੈ। ਜ਼ਾਹਿਰ ਹੈ ਕਿਸਾਨ ਕਹਿੰਦੇ ਨੇ ਕਿ ਇਹ ਸਰਕਾਰ ਦੀ ਦੋਹਰੀ ਨੀਤੀ ਹੈ। ਪਰ ਇਸ ਸਭ ਦੇ ਵਿਚਾਲੇ ਜਦੋਂ ਤੋਂ ਅੰਦੋਲਨ ਸ਼ੁਰੂ ਹੋਇਆ ਹੈ ਅਤੇ ਸਰਕਾਰ ਮੁਤਾਬਿਕ ਅੰਦੋਲਨ ਖਤਮ ਕਰਵਾਇਆ ਹੈ, ਇਸ ਦੌਰਾਨ ਕਿਸਾਨ ਆਗੂਆਂ ਦੀ ਏਕਤਾ ਨਹੀਂ ਦਿਖੀ। ਹੁਣ ਐਕਸ਼ਨ ਤੋਂ ਬਾਅਦ ਏਕਤਾ ਵੀ ਵਿਖੀ ਹੈ। ਹੁਣ ਇਹ ਏਕਤਾ ਕੀ ਰੰਗ ਲਿਆਉਂਦੀ ਹੈ, ਇਸ ਦਾ ਸਭ ਨੂੰ ਇੰਤਜ਼ਾਰ ਹੈ। ਚੰਡੀਗੜ੍ਹ ਤੋਂ ਮਨਜੋਤ ਕੰਗ ਦੇ ਨਾਲ ਰਵਿੰਦਰ ਮੀਤ, PTC news.